ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ। ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ ਦੇ ਕਿਲ੍ਹੇ ਵਿੱਚ ਇੱਕ ਬਹੁਤ ਖੂਬਸੂਰਤ ਇਮਾਰਤ ਵਿੱਚ ਸਥਿਤ ਹੈ। ਗਵਾਲੀਅਰ ਦਾ ਕਿਲ੍ਹਾ ਮੱਧ ਭਾਰਤ ਦੇ ਸਭ ਤੋਂ ਪੁਰਾਣੇ ਤੇ ਵਿਸ਼ਾਲ ਕਿਲ੍ਹਿਆਂ ਵਿੱਚੋਂ ਇੱਕ ਹੈ, ਜੋ ਕਿ ਬਲੂਆ ਪੱਥਰ ਦੀ ਤਕਰੀਬਨ 300 ਤੋਂ 400 ਫੁੱਟ ਉੱਚੀ ਸਿੱਧੀ ਚਟਾਨ ਤੇ ਬਣਿਆ ਹੋਇਆ ਹੈ। ਬਾਦਸ਼ਾਹ ਜਹਾਂਗੀਰ ਦੇ ਸਮੇਂ ਇਸ ਕਿਲ੍ਹੇ 'ਚ ਅਨੇਕਾਂ ਰਾਜੇ ਨਜ਼ਰਬੰਦ ਸੀ। ਇਹ ਕਿਲ੍ਹਾ ਇੰਨਾ ਖੌਫਨਾਕ ਹੋ ਗਿਆ ਸੀ ਕਿ ਜੋ ਵੀ ਇਸ ਕਿਲ੍ਹੇ 'ਚ ਜਾਂਦਾ, ਉਹ ਜਿੰਦਾ ਵਾਪਸ ਨਾ ਪਰਤਦਾ। ਇਸ ਕਿਲ੍ਹੇ ਵਿੱਚ ਉਹਨਾਂ ਰਾਜਪੂਤ ਰਾਜਿਆਂ ਦੇ ਦੁਸ਼ਮਣ ਰਾਜਿਆਂ ਨੂੰ ਕੈਦ ਕੀਤਾ ਜਾਂਦਾ ਸੀ, ਜਿਨ੍ਹਾਂ ਤੋਂ ਕਿ ਰਾਜਪੂਤ ਰਾਜਿਆਂ ਨੂੰ ਬਹੁਤ ਜ਼ਿਆਦਾ ਖਤਰਾ ਹੁੰਦਾ ਸੀ।
ਕਿਲ੍ਹੇ 'ਚ ਜੋ ਰਾਜੇ ਨਜ਼ਰਬੰਦ ਹੁੰਦੇ ਸੀ, ਉਹ ਬਹੁਤ ਦੁੱਖ ਸਹਾਰਦੇ ਸੀ। ਉਹਨਾਂ ਨੂੰ ਖਾਣੇ ਵਿੱਚ ਸਲੋ ਪੁਆਇਜ਼ਨ ਦਿੱਤਾ ਜਾਂਦਾ ਸੀ ਤੇ ਪਹਿਨਣ ਲਈ ਜੋ ਬਸਤਰ ਦਿੱਤੇ ਜਾਂਦੇ ਸੀ, ਉਹਨਾਂ ਵਸਤਰਾਂ ਦੇ ਜੋ ਧਾਗੇ ਹੁੰਦੇ ਸੀ, ਉਹ ਜ਼ਹਿਰ ਵਾਲੇ ਪਾਣੀ 'ਚ, ਜ਼ਹਿਰ 'ਚ ਡੁਬੋ ਕੇ ਉਹ ਵਸਤਰ ਬਣਾਏ ਜਾਂਦੇ ਸੀ ਤੇ ਜਦੋਂ ਜ਼ਹਿਰ ਮਿਲੇ ਧਾਗੇ ਦੇ ਵਸਤਰ ਪਸੀਨਾ ਆਉਂਦਾ ਤਾਂ ਪਸੀਨੇ ਨਾਲ ਉਹ ਉਹਨਾਂ ਦੀ ਚਮੜੀ ਦੇ ਵਿੱਚ ਰਚ ਜਾਂਦਾ। ਇਸ ਰੱਖਣ ਭਾਣੇ ਰਾਜਿਆਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਤੇ ਉਹਨਾਂ ਦੀ ਹਾਲਤ ਬਦ ਤੋਂ ਬੱਤਰ ਹੁੰਦੀ ਜਾਂਦੀ ਤੇ ਅਖੀਰ ਸੁੱਕ ਕੇ ਪਿੰਜਰ ਹੋਏ ਸਰੀਰ ਅੰਤ ਨੂੰ ਮਰ ਮੁੱਕ ਜਾਂਦੇ। ਅਜਿਹੇ 'ਚ ਪੰਜਵੇਂ ਪਾਤਸ਼ਾਹ ਤੋਂ ਬਾਅਦ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਗਵਾਲੀਅਰ ਦੇ ਕਿਲ੍ਹੇ ਵਿੱਚ ਆਉਣਾ ਇੱਕ ਮਹਾਨ ਘਟਨਾ ਸੀ। ਇਤਿਹਾਸ ਦੱਸਦਾ ਕਿ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਿੰਘ ਗੁਰਗੱਦੀ 'ਤੇ ਬਿਰਾਜਮਾਨ ਹੋਏ ਤਾਂ ਉਹਨਾਂ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਦੁਨਿਆਵੀ ਤਖਤਾਂ ਦੀ ਬਜਾਏ ਅਕਾਲ ਤਖਤ ਦੀ ਸਥਾਪਨਾ ਕੀਤੀ। ਉੱਥੇ ਗੁਰੂ ਘਰਾਂ ਵਿੱਚ ਦਿੱਤੀ ਜਾਣ ਵਾਲੀ ਭੇਟਾ 'ਚ ਗੁਰੂ ਸਾਹਿਬ ਨੇ ਚੰਗੇ ਹਥਿਆਰ, ਘੋੜੇ ਤੇ ਸ਼ਸਤਰ ਆਪਣੀ ਭੇਟਾ ਵਿੱਚ ਸਵੀਕਾਰ ਕਰਨ ਲੱਗੇ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਨੇ ਆਪਣੀ ਫੌਜ ਤਿਆਰ ਕੀਤੀ ਤੇ ਤਖਤ 'ਤੇ ਬੈਠ ਕੇ ਲੋਕਾਈ ਦੇ ਫੈਸਲੇ ਕਰਨ ਲੱਗੇ। ਸਮੇਂ ਦੀ ਹਕੂਮਤ ਨੂੰ ਇਹ ਮਨਜ਼ੂਰ ਨਹੀਂ ਸੀ। ਇਸੇ ਲਈ ਦਿੱਲੀ ਦੇ ਤਖਤ ਤੋਂ ਜਹਾਂਗੀਰ ਨੇ ਖੁਫੀਆ ਰਿਪੋਰਟਾਂ ਦੇ ਚੱਲਦਿਆਂ ਗੁਰੂ ਜੀ ਬਾਰੇ ਸਾਰਾ ਕੁਝ ਜਾਣ ਲਿਆ ਸੀ। ਇਹ ਸਾਰੀਆਂ ਰਿਪੋਰਟਾਂ ਗੁਰੂ ਜੀ ਜੋ ਘੋੜੇ, ਹਥਿਆਰ ਤੇ ਫੌਜ ਇਕੱਠੀ ਕਰ ਰਹੇ ਸਨ, ਦਿੱਲੀ ਦੀ ਧਰਤੀ 'ਤੇ ਬਾਦਸ਼ਾਹ ਕੋਲ ਪਹੁੰਚਦੀਆਂ ਸਨ।
ਬਾਦਸ਼ਾਹ ਬੜਾ ਚਲਾਕ ਸੀ। ਉਹਨਾਂ ਨੇ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗਵਾਲੀਅਰ ਦਾ ਕਿਲ੍ਹਾ ਮੱਧ ਭਾਰਤ ਦੇ ਸਭ ਤੋਂ ਪੁਰਾਣੇ ਤੇ ਵਿਸ਼ਾਲ ਕਿਲ੍ਹਿਆਂ ਵਿੱਚੋਂ ਇੱਕ ਹੈ, ਜਿਸ ਦਾ ਕਿ ਸਿੱਖ ਇਤਿਹਾਸ ਨਾਲ ਬਹੁਤ ਗੂੜ੍ਹਾ ਸੰਬੰਧ ਹੈ, ਜਿਹੜਾ ਕਿ ਬਲੂਆ ਪੱਥਰ ਦੀ ਤਕਰੀਬਨ 300 ਤੋਂ 400 ਫੁੱਟ ਉੱਚੀ ਸਿੱਧੀ ਚਟਾਨ ਤੇ ਬਣਿਆ ਹੋਇਆ ਹੈ। ਬਾਦਸ਼ਾਹ ਜਹਾਂਗੀਰ ਦੇ ਸਮੇਂ ਇਸ ਕਿਲ੍ਹੇ 'ਚ ਅਨੇਕਾਂ ਰਾਜੇ ਨਜ਼ਰਬੰਦ ਸਨ। ਇਹਨਾਂ ਨਜ਼ਰਬੰਦ ਰਾਜਪੂਤ ਰਾਜਿਆਂ ਦੀ ਜੋ ਹਾਲਤ ਸੀ, ਉਸ ਕਰਕੇ ਕਿਲ੍ਹਾ ਖੌਫਨਾਕ ਹੋ ਗਿਆ ਸੀ। ਇਹ ਮੰਨਿਆ ਜਾਂਦਾ ਸੀ ਕਿ ਜੋ ਵੀ ਇਸ ਕਿਲ੍ਹੇ ਵਿੱਚ ਜਾਂਦਾ ਹੈ, ਉਹ ਵਾਪਸ ਨਹੀਂ ਪਰਤਦਾ। ਅਜਿਹੇ 'ਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਦਾ ਗਵਾਲੀਅਰ ਦੇ ਕਿਲ੍ਹੇ ਵਿੱਚ ਆਉਣਾ ਇੱਕ ਮਹਾਨ ਘਟਨਾ ਸੀ। ਸਿੱਖ ਇਤਿਹਾਸ ਦੱਸਦਾ ਹੈ ਕਿ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਗੁਰਗੱਦੀ ਤੇ ਬਿਰਾਜਮਾਨ ਹੋਏ ਤਾਂ ਉਹਨਾਂ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਦੁਨਿਆਵੀ ਤਖਤਾਂ ਦੀ ਬਜਾਏ ਅਕਾਲ ਤਖਤ ਦੀ ਸਥਾਪਨਾ ਕੀਤੀ ਤੇ ਉੱਥੇ ਗੁਰੂ ਘਰ ਰਿਹਾ। ਛੇਵੇਂ ਪਾਤਸ਼ਾਹ ਨੇ ਆਪਣੀ ਫੌਜ ਤਿਆਰ ਕੀਤੀ ਤੇ ਤਖਤ ਤੇ ਬੈਠ ਕੇ ਲੋਕਾਈ ਦੇ ਫੈਸਲੇ ਕਰਨ ਲੱਗੇ। ਕੋਲ ਦਿੱਲੀ ਦੀ ਧਰਤੀ ਤੇ ਪਹੁੰਚਣ ਲੱਗੀ। ਬਾਦਸ਼ਾਹ ਬੜਾ ਚਲਾਕ ਸੀ। ਉਸ ਨੇ ਗੁਰੂ ਲੈ ਕੇ ਤੁਸੀਂ ਉਹਨਾਂ ਨੂੰ ਕਹੋ ਕਿ ਸ਼ੇਰ ਤੋਂ ਤੁਹਾਨੂੰ ਬਚਾਉਣ। ਤਾਂ ਉਹ ਕਹਿਣ ਲੱਗੇ, ਇਹਨਾਂ ਦੇ ਵੱਸ ਦੀ ਗੱਲ ਨਹੀਂ। ਕਿ ਬਹੁਤ ਜ਼ਿਆਦਾ ਚਲਾਕ ਸੀ, ਉਸ ਨੂੰ ਲੱਗਿਆ ਕਿ ਹੁਣ ਉਸ ਦੀ ਦਾਲ ਨਹੀਂ ਗਲਣੀ। ਤਾਂ ਉਹਨਾਂ ਨੇ ਸਾਜ਼ਿਸ਼ ਦੇ ਤਹਿਤ ਨਿਜ਼ਾਮੀਆਂ ਨੂੰ ਬੁਲਾ ਕੇ ਬਾਦਸ਼ਾਹ ਦੇ ਮਨ ਵਿੱਚ ਇਹ ਵਹਿਮ ਪੈਦਾ ਕਰ ਦਿੱਤਾ, ਜਹਾਂਗੀਰ ਬਾਦਸ਼ਾਹ ਤੇ ਸਾੜ ਸਤੀ ਚੱਲ ਰਹੀ ਹੈ। ਤਾਂ ਬਾਦਸ਼ਾਹ ਦਾ ਸਵਾਲ ਸੀ ਕਿ ਹੁਣ ਇਸ ਨੂੰ ਕਿਸ ਤਰ੍ਹਾਂ ਠੀਕ ਕੀਤਾ ਜਾਵੇ। ਤਾਂ ਸੋਚੀ ਸਮਝੀ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਦਾ ਨਾਮ ਲਿਆ ਗਿਆ ਕਿ ਹਿੰਦੁਸਤਾਨ ਦੀ ਧਰਤੀ ਤੇ ਇਹਨਾਂ ਤੋਂ ਜ਼ਿਆਦਾ ਜਪ ਤਪ ਵਾਲਾ ਹੋਰ ਕੋਈ ਨਹੀਂ। ਜੇਕਰ ਇਹ ਗਵਾਲੀਅਰ ਦੇ ਕਿਲ੍ਹੇ ਵਿੱਚ 40 ਦਿਨ ਬਾਦਸ਼ਾਹ ਲਈ ਭਗਤੀ ਕਰਨ ਤਾਂ ਇਹ ਸਾੜ ਸਤੀ ਖਤਮ ਹੋ ਸਕਦੀ ਹੈ। ਇਸੇ ਤਰ੍ਹਾਂ ਜਹਾਂਗੀਰ ਬਾਦਸ਼ਾਹ ਦੀ ਬੇਨਤੀ ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਗਵਾਲੀਅਰ ਕਿਲ੍ਹੇ ਵਿੱਚ ਆਏ। ਜਦੋਂ ਗੁਰੂ ਜੀ ਨੇ ਇੱਥੇ ਨਜ਼ਰਬੰਦ ਰਾਜਪੂਤ ਰਾਜਿਆਂ ਦੀ ਹਾਲਤ ਵੇਖੀ ਤਾਂ ਉਹਨਾਂ ਨੇ ਇਹ ਪ੍ਰਵਾਨਗੀ ਲਈ ਕਿ ਸ਼ਾਮ ਸਮੇਂ ਕੀਰਤਨ ਵਿੱਚ ਇਹਨਾਂ ਰਾਜਿਆਂ ਨੂੰ ਹਾਜ਼ਰ ਹੋਣ ਦਿੱਤਾ ਜਾਵੇ। ਇਸੇ ਤਰ੍ਹਾਂ ਨਜ਼ਰਬੰਦ ਰਾਜਪੂਤ ਰਾਜੇ ਕੀਰਤਨ ਸੁਣਨ ਲੱਗੇ ਤੇ ਉੱਥੇ ਬਣਿਆ ਹੋਇਆ ਲੰਗਰ ਛਕਣ ਲੱਗੇ। ਇਸ ਲਈ ਗੁਰੂ ਜੀ ਉੱਥੇ 2 ਸਾਲ ਤੇ 3 ਮਹੀਨੇ ਦਾ ਸਮਾਂ ਬਤੀਤ ਕੀਤਾ। ਇਸ ਦੇ ਚੱਲਦਿਆਂ ਬਾਦਸ਼ਾਹ ਜਹਾਂਗੀਰ ਫਿਰ ਤੋਂ ਬਿਮਾਰ ਪੈ ਗਿਆ ਤਾਂ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਤੁਸੀਂ ਤਾਂ ਹਿੰਦੁਸਤਾਨ ਦੇ ਮਹਾਨ ਤਪਸਵੀ ਨੂੰ ਸਿਰਫ 40 ਦਿਨਾਂ ਲਈ ਭਗਤੀ ਕਰਨ ਲਈ ਕਿਹਾ ਸੀ, ਪਰ ਉਹਨਾਂ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਹੈ। ਇਸ ਤੇ ਜਹਾਂਗੀਰ ਬਾਦਸ਼ਾਹ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੈਨੂੰ ਮਾਫ ਕਰੋ ਤੇ ਤੁਸੀਂ ਕਿਲ੍ਹੇ ਚੋਂ ਬਾਹਰ ਆ ਜਾਓ। ਇਸ ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਨੇ ਕਿਹਾ ਕਿ ਬਾਦਸ਼ਾਹ, ਮੈਂ ਇੱਥੇ ਆਇਆ ਤੇਰੀ ਮਰਜ਼ੀ ਨਾਲ ਸੀ ਤੇ ਵਾਪਸ ਆਪਣੀ ਮਰਜ਼ੀ ਨਾਲ ਜਾਵਾਂਗਾ। ਜੇ ਮੈਂ ਇੱਥੋਂ ਗਿਆ ਤਾਂ ਉਹਨਾਂ 52 ਕੈਦੀਆਂ ਨੂੰ ਨਾਲ ਲੈ ਕੇ ਜਾਵਾਂਗਾ। ਬਾਦਸ਼ਾਹ ਬਹੁਤ ਚਲਾਕ ਸੀ। ਉਸ ਨੇ ਕਿਹਾ ਕਿ ਜਿੰਨੇ ਰਾਜੇ ਗੁਰੂ ਜੀ ਦਾ ਹੱਥ ਫੜ ਕੇ ਕਿਲ੍ਹੇ 'ਚੋਂ ਜਾ ਸਕਦੇ ਹਨ, ਸਿਰਫ ਉਹਨਾਂ ਨੂੰ ਰਿਹਾਈ ਮਿਲੇਗੀ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਹ ਰਾਜਪੂਤ ਰਾਜੇ ਗੁਰੂ ਜੀ ਨੂੰ ਇੱਕ ਸ਼ਾਸਕ ਨਹੀਂ ਬਲਕਿ ਅਧਿਆਤਮਿਕ ਗੁਰੂ ਮੰਨਦੇ ਹਨ। ਇਸੇ ਤਰ੍ਹਾਂ ਗੁਰੂ ਜੀ ਨੇ 52 ਕਲੀਆਂ ਵਾਲਾ ਇੱਕ ਚੋਲਾ ਸਮਾਇਆ ਤੇ ਸਾਰੇ 52 ਰਾਜੇ ਉਸ ਚੋਲੇ ਨੂੰ ਫੜ ਕੇ ਕਿਲ੍ਹੇ 'ਚੋਂ ਬਾਹਰ ਆ ਗਏ। ਇਸ ਤੇ ਉੱਥੋਂ ਦੇ ਡਿਉਢੀਦਾਰ ਹਰਦਾਸ ਨੇ ਜੈ ਦਾਤਾ ਬੰਦੀ ਛੋੜ ਦੇ ਨਾਅਰੇ ਲਗਾਏ। ਇਸ ਲਈ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਨੂੰ ਦਾਤਾ ਬੰਦੀ ਛੋੜ ਕਿਹਾ ਜਾਣ ਲੱਗਿਆ। ਇਸ ਕਿਲ੍ਹੇ ਦੇ ਅੰਦਰ ਗੁਰਦੁਆਰਾ ਦਾਤਾ ਬੰਦੀ ਛੋੜ ਅੱਜ ਸੁਭਾਈਮਾਨ ਹੈ, ਜਿੱਥੇ ਕਿ ਲੱਖਾਂ ਦੀ ਗਿਣਤੀ ਵਿੱਚ ਦੁਨੀਆ ਭਰ ਤੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ। ਇਸੇ ਤਰ੍ਹਾਂ ਗੁਰੂ ਜੀ ਦੇ ਆਉਣ ਨਾਲ ਗਵਾਲੀਅਰ ਕਿਲ੍ਹੇ ਦੇ ਨਾਲ ਨਾਲ ਗਵਾਲੀਅਰ ਸ਼ਹਿਰ ਵੀ ਭਾਗਸ਼ਾਲੀ ਹੋ ਗਿਆ ਅਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਇਸ ਜਗਤ ਤੇ ਹਮੇਸ਼ਾ ਲਈ ਦਾਤਾ ਬੰਦੀ ਛੋੜ ਦੇ ਨਾਂ ਨਾਲ ਰਹਿੰਦੀ ਦੁਨੀਆ ਤੱਕ ਯਾਦ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਗਵਾਲੀਅਰ ਦਾ ਕਿਲ੍ਹਾ। ਇਹ ਵੀਡੀਓ ਮੈਂ ਹਜ਼ੂਰ ਸਾਹਿਬ ਦੀ ਬੱਸ ਯਾਤਰਾ ਸਮੇਂ ਬਣਾਈ।
ਸਾਧ ਸੰਗਤ ਜੀ, ਇਹ ਉਹ ਖੂਹ ਹੈ ਜਿੱਥੇ ਕੈਦ ਕੀਤੇ ਗਏ 52 ਰਾਜੇ ਪਾਣੀ ਪੀਂਦੇ ਸਨ ਤੇ ਇਹ ਉਹ ਥੰਮ੍ਹ ਹੈ ਜਿੱਥੇ ਰਾਜਿਆਂ ਨੂੰ ਜੰਜੀਰਾਂ ਨਾਲ ਜਕੜਿਆ ਜਾਂਦਾ ਸੀ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। ਸਾਧ ਸੰਗਤ ਜੀ, ਇਹ ਹੈ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ। ਗਵਾਲੀਅਰ ਦਾ ਕਿਲ੍ਹਾ ਮੱਧ ਭਾਰਤ ਦੇ ਵਿਸ਼ਾਲ ਕਿਲ੍ਹਿਆਂ ਵਿੱਚੋਂ ਇੱਕ ਹੈ ਤੇ ਬਲੂਆ ਪੱਥਰ ਦੀ 300 ਤੋਂ 400 ਉੱਚੀ ਸਿੱਧੀ ਚਟਾਨ ਤੇ ਬਣਿਆ ਹੋਇਆ ਹੈ। ਇਸ ਕਿਲ੍ਹੇ ਦੇ ਅੰਦਰ ਗੁਰਦੁਆਰਾ ਦਾਤਾ ਬੰਦੀ ਛੋੜ ਸੁਸ਼ੋਭਿਤ ਹੈ। ਕਿਲ੍ਹੇ ਉੱਪਰ ਜਾਣ ਲਈ ਬਹੁਤ ਤਿੱਖੀ ਚੜ੍ਹਾਈ ਹੈ। ਇਸ ਕਿਲ੍ਹੇ ਦੇ ਵਿੱਚ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ। ਗੁਰਦੁਆਰਾ ਦਾਤਾ ਬੰਦੀ ਛੋੜ ਸੁਸ਼ੋਭਿਤ ਹੈ। ਕਾਰ ਨਾਲ ਮੱਥਾ ਟੇਕਦੀਆਂ ਹਨ। ਗੁਰਦੁਆਰਾ ਸਾਹਿਬ ਵਿੱਚ ਲੰਗਰ ਪ੍ਰਸ਼ਾਦੇ ਵੀ ਪ੍ਰਬੰਧ ਕੀਤਾ ਜਾਂਦਾ ਹੈ ਤੇ ਸੰਗਤਾਂ ਬੜੇ ਪ੍ਰੇਮ ਪਿਆਰ ਨਾਲ ਪ੍ਰਸ਼ਾਦ ਹਨ। ਗਵਾਲੀਅਰ ਦਾ ਕਿਲ੍ਹਾ ਸ਼੍ਰੀ ਗੋਬਿੰਦ ਸਿੰਘ ਜੀ ਦੇ ਕਰਕੇ।
ਕੀਤਾ ਜਾਂਦਾ ਹੈ। ਅਸੀਂ ਆਪਣੀ ਬੱਸ ਯਾਤਰਾ ਦੁਆਰਾ ਜਦੋਂ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਤਾਂ ਬੀਬੀਆਂ ਦੁਆਰਾ ਬਹੁਤ ਰਸ ਭਿੰਨਾ ਕੀਰਤਨ ਕੀਤਾ ਜਾ ਰਿਹਾ ਸੀ। ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ ਸਾਨੂੰ ਇਹ ਦੱਸਿਆ ਕਿ ਇਸ ਗੁਰਦੁਆਰਾ ਸਾਹਿਬ ਨਾਲ, ਇਸ ਕਿਲ੍ਹੇ ਨਾਲ ਸੰਬੰਧਿਤ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਇਤਿਹਾਸ ਨੂੰ ਮੇਟਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹ ਦਰਵਾਜ਼ਾ ਜਿੱਥੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ 52 ਰਾਜਿਆਂ ਨੂੰ ਲੈ ਕੇ ਰਿਹਾ ਹੋਏ ਸੀ, ਉਸ ਦਰਵਾਜ਼ੇ ਨੂੰ ਬੰਦ ਕਰ ਦਿੱਤਾ ਗਿਆ ਹੈ। ਹਵਾਲਾ ਇਹ ਦਿੱਤਾ ਗਿਆ ਕਿ ਇੱਥੋਂ ਕਿਲ੍ਹੇ ਦੀ ਸੁਰੱਖਿਆ ਨੂੰ ਖਤਰਾ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ। ਇਸ ਰਹੇ ਹੋ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ।
ਇਹ ਗੁਰਦੁਆਰਾ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚ ਸੁਸ਼ੋਭਿਤ ਹੈ ਤੇ ਗੁਰਦੁਆਰਾ ਦਾਤਾ ਬੰਦੀ ਛੋੜ ਦੇ ਨਾਂ ਨਾਲ ਸੰਬੰਧਿਤ ਹੈ। ਇਸ ਗੁਰਦੁਆਰਾ ਸਾਹਿਬ ਦਾ ਸੰਬੰਧ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨਾਲ ਹੈ। ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾਇਆ।